ਹਾਂਜੀ ਪਿਆਰੇ ਬੱਚਿਓ, ਅੱਜ ਆਪਾਂ ਜਿਹੜੇ ਲੇਖ ਕਰਾਂਗੇ, ਇਹ ਛੇਵੀਂ ਜਮਾਤ ਲਈ ਲੇਖ ਹਨ। ਵੱਡੇ ਬੱਚਿਆਂ ਲਈ ਲੇਖਾਂ ਦਾ ਲੈਵਲ ਥੋੜ੍ਹਾ ਵੱਧ ਹੁੰਦਾ ਹੈ, ਉਹਨਾਂ ਨੂੰ ਜ਼ਿਆਦਾ ਸ਼ਬਦ ਲਿਖਣੇ ਪੈਂਦੇ ਹੈ, 250-300 ਸ਼ਬਦ ਲਿਖਣੇ ਪੈਂਦੇ ਹੈ ਅਤੇ ਇਹ ਸ਼ਬਦ ਅਸੀਂ ਘੱਟ ਲਿਖੇ ਹੋਏ ਹੈ ਕਿਉਂਕਿ ਛੇਵੀਂ ਜਮਾਤ ਛੋਟੇ ਬੱਚਿਆਂ ਵਾਸਤੇ ਕੰਮ ਹੈ ਅਤੇ ਵੱਡੇ ਬੱਚੇ ਇਸ ਵਿੱਚ ਹੋਰ। ਹਾਂਜੀ ਬੱਚਿਓ, ਅੱਜ ਆਪਾਂ ਲੇਖ ਲਿਖਾਂਗੇ ਮੇਰਾ ਸਕੂਲ। ਮੇਰੇ ਸਕੂਲ ਦਾ ਨਾਂ ਸਰਕਾਰੀ ਹਾਈ ਸਕੂਲ ਲਹਿਰਾ ਗਾਗਾ ਹੈ। ਮੇਰੇ ਸਕੂਲ ਦੀ ਇਮਾਰਤ ਬਹੁਤ ਸੋਹਣੀ ਹੈ। ਇਸ ਵਿੱਚ 25 ਅਧਿਆਪਕ ਹਨ ਜੋ ਸਾਨੂੰ ਬੜੇ ਪਿਆਰ ਨਾਲ ਪੜ੍ਹਾਉਂਦੇ ਹਨ। ਇਸ ਵਿੱਚ ਕੁੱਲ 20 ਕਮਰੇ ਹਨ, ਜਿੱਥੇ 150 ਦੇ ਕਰੀਬ ਵਿਦਿਆਰਥੀ ਪੜ੍ਹਦੇ ਹਨ। ਸਾਰੇ ਵਿਦਿਆਰਥੀਆਂ ਦੇ ਬੈਠਣ ਲਈ ਬੈਂਚ ਮੌਜੂਦ ਹਨ। ਹਰ ਜਮਾਤ ਵਿੱਚ ਪੱਖੇ ਲੱਗੇ ਹੋਏ ਹਨ। ਮੇਰੇ ਸਕੂਲ ਵਿੱਚ ਕੰਪਿਊਟਰ ਅਤੇ ਇੱਕ ਐਜੂਸੈਟ ਲਈ ਕਮਰਾ ਬਣਿਆ ਹੋਇਆ ਹੈ, ਜਿੱਥੇ ਵਿਦਿਆਰਥੀਆਂ ਨੂੰ ਕੰਪਿਊਟਰ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਅਤੇ ਕੰਟੈਂਟ ਦੇ ਮਾਧਿਅਮ ਰਾਹੀਂ ਵਿਦਿਆਰਥੀਆਂ ਨੂੰ ਪੜ੍ਹਾਇਆ ਜਾਂਦਾ ਹੈ। ਇਹਨਾਂ ਲੈਬਸ ਵਿੱਚ ਵਿਦਿਆਰਥੀਆਂ ਨੂੰ ਹਰ ਵਿਸ਼ੇ ਦੇ ਸੰਬੰਧ ਵਿੱਚ ਵੀਡੀਓ ਦਿਖਾਈ ਜਾਂਦੀ ਹੈ। ਇਸ ਵਿੱਚ ਇੱਕ ਸੁੰਦਰ ਲਾਇਬ੍ਰੇਰੀ ਵੀ ਬਣੀ ਹੋਈ ਹੈ, ਜਿੱਥੇ ਬੱਚੇ ਸਿਲੇਬਸ ਤੋਂ ਇਲਾਵਾ ਆਮ ਗਿਆਨ ਦੀਆਂ ਕਿਤਾਬਾਂ ਵੀ ਪੜ੍ਹਦੇ ਹਨ ਅਤੇ ਆਪਣੀ ਜਾਣਕਾਰੀ 'ਚ ਵਾਧਾ ਕਰਦੇ ਹਨ। ਇਸ ਤੋਂ ਇਲਾਵਾ ਬੱਚਿਆਂ ਦਾ ਖਾਣਾ ਬਣਾਉਣ ਲਈ ਸਾਫ਼ ਸੁਥਰੀ ਰਸੋਈ ਬਣੀ ਹੋਈ ਹੈ, ਸਾਫ਼ ਸੁਥਰੇ ਬਾਥਰੂਮ ਬਣੇ ਹੋਏ ਹਨ, ਖੇਡਣ ਲਈ ਵਧੀਆ ਗਰਾਊਂਡ ਵੀ ਹੈ। ਇਸ ਸਕੂਲ ਵਿੱਚ ਸਾਰੇ ਉਪਕਰਨਾਂ ਨਾਲ ਸੁਸ਼ੋਭਿਤ ਇੱਕ ਸਾਇੰਸ ਲੈਬ ਵੀ ਹੈ ਅਤੇ ਪੀਣ ਦੇ ਪਾਣੀ ਲਈ RO system ਲੱਗਿਆ ਹੋਇਆ ਹੈ। ਮੁਫਤ ਮੈਡੀਕਲ ਸਹੂਲਤਾਂ ਦਿੱਤੀਆਂ ਜਾਂਦੀਆਂ, ਵਜ਼ੀਫਾ ਦਿੱਤਾ ਜਾਂਦਾ, ਕਿੱਤਾ ਸਿੱਖਿਆ ਦਿੱਤੀ ਜਾਂਦੀ ਹੈ, ਵਰਦੀਆਂ ਦਿੱਤੀਆਂ ਜਾਂਦੀਆਂ ਹਨ ਅਤੇ ਹੋਰ ਬਹੁਤ ਸਾਰੀਆਂ ਸਹੂਲਤਾਂ ਸਾਡੇ ਸਕੂਲ ਵਿੱਚ ਦਿੱਤੀਆਂ ਜਾਂਦੀਆਂ ਹਨ। ਹਰ ਸਾਲ ਵੱਖ ਵੱਖ ਵਿਸ਼ਿਆਂ ਦੇ ਮੇਲੇ ਅਤੇ ਹੋਰ ਬਹੁਤ ਸਾਰੀਆਂ ਗਤੀਵਿਧੀਆਂ ਕਰਵਾਈਆਂ ਜਾਂਦੀਆਂ ਹਨ। ਸਕੂਲ ਦਾ ਨਤੀਜਾ ਹਰ ਸਾਲ ਸ਼ਾਨਦਾਰ ਰਹਿੰਦਾ ਹੈ। ਮੈਂ ਆਪਣੇ ਸਕੂਲ ਨੂੰ ਬਹੁਤ ਪਿਆਰ ਕਰਦਾ ਹਾਂ। ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਹਾਂਜੀ ਪਿਆਰੇ ਬੱਚਿਓ, ਹੁਣ ਆਪਾਂ ਲੇਖ ਕਰਾਂਗੇ ਕਿਸੇ ਇਤਿਹਾਸਕ ਸਥਾਨ ਦੀ ਯਾਤਰਾ। ਇਸ ਵਾਰ ਗਰਮੀਆਂ ਦੀਆਂ ਛੁੱਟੀਆਂ ਵਿੱਚ ਮੈਂ ਆਪਣੇ ਮਾਤਾ ਪਿਤਾ ਜੀ ਦੇ ਨਾਲ ਅਨੰਦਪੁਰ ਸਾਹਿਬ ਦੀ ਯਾਤਰਾ ਕਰਨ ਗਿਆ। ਅਸੀਂ ਸਵੇਰੇ 4 ਵਜੇ ਪਟਿਆਲੇ ਤੋਂ ਅਨੰਦਪੁਰ ਸਾਹਿਬ ਲਈ ਬੱਸ ਲਈ। 3-4 ਘੰਟਿਆਂ ਵਿੱਚ ਅਸੀਂ ਅਨੰਦਪੁਰ ਸਾਹਿਬ ਪਹੁੰਚ ਗਏ। ਮੇਰੇ ਮਾਤਾ ਜੀ ਨੇ ਮੈਨੂੰ ਦੱਸਿਆ ਕਿ ਇਹ ਸ਼ਹਿਰ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਪੈਰਾਂ 'ਚ ਵਸਿਆ ਹੋਇਆ ਹੈ। ਇਹ ਪਹਾੜੀ ਇਲਾਕਾ ਹੈ ਜੋ ਛੋਟੀਆਂ ਛੋਟੀਆਂ ਕੱਚੀਆਂ ਪਹਾੜੀਆਂ ਨਾਲ ਘਿਰਿਆ ਹੋਇਆ ਹੈ।
ਅਸੀਂ ਉੱਥੇ ਬਹੁਤ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕੀਤੇ ਅਤੇ ਅਰਦਾਸ ਵੀ ਕੀਤੀ। ਪਿਤਾ ਜੀ ਨੇ ਦੱਸਿਆ ਕਿ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਬਹੁਤ ਪ੍ਰਸਿੱਧ ਹੈ। ਇੱਥੇ ਹੋਰ ਵੀ ਬਹੁਤ ਸਾਰੇ ਗੁਰਦੁਆਰੇ ਬਣੇ ਹੋਏ ਹਨ। ਇਸ ਦੀ ਸ਼ੁਰੂਆਤ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ। ਅਨੰਦਪੁਰ ਸਾਹਿਬ ਵਿਖੇ ਸੰਗਤਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸੀਸਗੰਜ ਸਾਹਿਬ ਅਤੇ ਗੁਰੂ ਕਾ ਮਹਿਲ, ਭੋਰਾ ਸਾਹਿਬ, ਥੜਾ ਸਾਹਿਬ, ਮੰਜੀ ਸਾਹਿਬ ਵਿਖੇ ਨਤਮਸਤਕ ਹੁੰਦੀਆਂ ਹਨ। ਸਾਰੇ ਗੁਰਦੁਆਰਿਆਂ ਦੇ ਅਸੀਂ ਦਰਸ਼ਨ ਕਰਨ ਤੋਂ ਬਾਅਦ ਵਿਰਾਸਤ ਏ ਖਾਲਸਾ ਵਿੱਚ ਗਏ। ਉੱਥੇ ਅਸੀਂ ਸਿੱਖ ਧਰਮ ਨਾਲ ਸੰਬੰਧਿਤ ਜਾਣਕਾਰੀ ਹਾਸਲ ਕੀਤੀ ਅਤੇ ਅਗਲੀ ਸਵੇਰ ਅਸੀਂ ਅਨੰਦਪੁਰ ਸਾਹਿਬ ਤੋਂ ਪਟਿਆਲਾ ਦੀ ਬੱਸ ਲਈ ਅਤੇ ਸ਼ਾਮ ਹੋਣ ਤੱਕ ਅਸੀਂ ਘਰ ਪਹੁੰਚ ਗਏ। ਮੇਰੇ ਲਈ ਇਹ ਯਾਤਰਾ ਬਹੁਤ ਯਾਦਗਾਰ ਸੀ। ਇਸ ਯਾਤਰਾ ਨੇ ਮੇਰੇ ਅੰਦਰ ਧਾਰਮਿਕ ਭਾਵਨਾ ਪੈਦਾ ਕੀਤੀ ਅਤੇ ਮੈਂ ਆਪਣੇ ਅਮੀਰ ਵਿਰਸੇ ਬਾਰੇ ਬਹੁਤ ਕੁਝ ਜਾਣ ਸਕਿਆ। ਤਾਂ ਇਸ ਦੇ ਨਾਲ ਹੀ ਪੁੱਤਰੋ, ਛੇਵੀਂ ਜਮਾਤ ਲਈ ਆਪਣੇ ਜਿਹੜੇ ਤਿੰਨ ਲੇਖ ਹੈ, ਉਹ ਆਪਾਂ ਨੇ ਯਾਦ ਕਰ ਲਏ ਹੈ। ਯਾਦ ਕਰਨ ਦੀ ਕੋਸ਼ਿਸ਼ ਤੁਸੀਂ ਕਰੋ, ਕਿਉਂਕਿ ਪੇਪਰਾਂ ਦੇ ਵਿੱਚ ਤੁਹਾਨੂੰ ਇਹ ਲੇਖ ਆਉਣਗੇ। ਮੈਨੂੰ ਉਮੀਦ ਹੈ ਕਿ ਤੁਸੀਂ ਇਹ ਲੇਖ ਜ਼ਰੂਰ ਯਾਦ ਕਰੋਗੇ ਅਤੇ ਹੋਰ ਲੇਖਾਂ ਲਈ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਹੋਰ ਵੀਡੀਓ ਦੇ ਲਈ ਫਿਰ ਮਿਲਦੇ ਹਾਂ। ਬਹੁਤ ਸਾਰਾ ਪਿਆਰ, ਆਸ਼ੀਰਵਾਦ। ਧੰਨਵਾਦ।